ਆ ਲਿਆ ਕੱਲ
ਪਾਣੀ ਸਾਡੀਆਂ ਕੰਧਾਂ ਡਿੱਗਿਆ।
ਮੈਂ ਕਰਾਤਾ, ਉਹ ਕੱਲ ਜਾਂ ਪਰਸੋਂ
ਸਾਡਾ ਤਾਂ ਬਹੁਤ ਨੁਕਸਾਨ ਹੋ
ਨਹੀਂ ਕਰਾਵਾਂਗੇ। ਉਦੋਂ ਨਹੀਂ ਨਾ ਉਹ ਕਿਸੇ ਨੇ ਮੌਕੇ ਤੇ ਕੀਤਾ ਹੈਗਾ, ਉਦੋਂ ਕਹਿੰਦੇ ਉਦੋਂ ਕਰ ਲੈਂਦੇ, ਉਦੋਂ ਲੇਟ ਹੋ ਗਿਆ। ਕਰਾਉਂਗਾ ਮੈਂ ਹੁਣ, ਮੈਂ ਕਹਿ ਤਾ ਭਾਈ ਹੋਊਗਾ, ਹੋਊਗਾ, ਚਿੰਤਾ ਨਾ ਕਰ, ਨਹੀਂ ਹੋਊਗਾ।
ਚੀਮਾ ਸਾਹਿਬ, ਕੀ ਕਹੋਗੇ ਜਿਵੇਂ ਇਹਨਾਂ ਦੀ ਮੁਸ਼ਕਲਾਂ ਨੇ ਲੋਕਾਂ ਦੀਆਂ ਜਿਹੜੀਆਂ? ਠੀਕ ਹੈ।
ਕੁਛ ਡਿੱਗਿਆ ਪਿਆ, ਜੇ ਹੁਣ ਮੀਂਹ ਆ ਗਿਆ ਬਸ ਡਿੱਗਿਆ ਪਿਆ ਗਾ ਸਾਡਾ। ਨਿੱਕੇ ਨਿੱਕੇ ਬੱਚੇ ਨੇ ਜੀ, ਛੋਟੇ ਛੋਟੇ, ਬਸ ਹੁਣ ਜੇ ਡਿੱਗ ਗਿਆ ਕੁਛ ਨਹੀਂ ਰਹਿਣਾ।
ਤੇ ਗਰੀਬ ਲੋਕਾਂ ਦੇ ਘਰ ਨੇ ਸਾਰੇ ਡਿੱਗ ਚੁੱਕੇ ਨੇ ਮੀਂਹ ਦੇ ਕਾਰਨ। ਜਿਹੜੀ ਸੜਕ ਹੈਗੀ ਬਹੁਤ ਜ਼ਿਆਦਾ ਉੱਚੀ ਬਣਾ ਚੁੱਕੇ ਨੇ ਕਿ ਉਹ ਲਿਮਟ ਤੋਂ ਜ਼ਿਆਦਾ ਉੱਚੀ ਹੈ।
ਕੀ ਕਹੋਗੇ ਜਿਹੜਾ ਮਤਲਬ ਜਿਵੇਂ ਕਿ ਤੁਹਾਨੂੰ ਮੰਤਰੀ ਸਾਹਿਬ ਨਾਲ ਮੁਲਾਕਾਤ ਹੋਈ ਹੈ, ਕੀ ਕਿਹਾ ਉਹਨਾਂ ਨੇ, ਕੀ ਭਰੋਸਾ ਦਿੱਤਾ?
ਇਹਨਾਂ ਨੇ ਸਾਨੂੰ ਪੰਜ ਸੱਤ ਦਿਨਾਂ ਦੀ ਉਹ ਦਿੱਤਾ ਜੀ ਵੀ ਥੋੜੇ ਟਾਈਮ 'ਚ ਅਸੀਂ ਤੁਹਾਡਾ ਠੀਕ ਕਰਾ ਦਾਂਗੇ। ਮੇਰਾ ਤਾਂ ਉਹਦੇ ਘਰ-ਬਾਰ ਸਾਰਾ ਕੁਝ ਡਿੱਗ ਗਿਆ ਸੀ, ਲੈਟਰ ਬਾਥਰੂਮ ਸਾਰਾ ਕੁਝ ਵਹਿ ਗਿਆ ਜੀ ਮੇਰੇ ਉੱਤੇ।
ਠੀਕ ਹੈ, ਠੀਕ ਹੈ,
ਮੇਰੇ ਬੱਚੇ ਵੀ ਉੱਧਰ ਡੱਬਣ ਨੂੰ ਤਿਆਰ ਹੋਏ ਤੇ ਜੀ।
ਠੀਕ ਹੈ,
ਮੇਰਾ ਬਹੁਤ ਬੁਰਾ ਹਾਲ ਹੋ ਰਿਹਾ ਜੀ। ਸੜਕ ਨੇ ਬਹੁਤ ਨਜਾਇਜ਼ ਚੱਕੀ ਵੀ ਹੈ ਜੀ।
ਠੀਕ ਹੈ।
ਹਾਂ।
ਹਾਂਜੀ ਭਾਈ, ਕੀ ਕਹੋਗੇ?
ਆਈਂ ਕਹਾਂਗੇ ਜੀ, ਸਾਡਾ ਘਰ ਡੁੱਬ ਗਿਆ ਸੀ ਸਾਰਾ ਜੀ ਬਸ।
ਨਹੀਂ, ਮੰਤਰੀ ਸਾਹਿਬ ਨੇ ਤੁਹਾਨੂੰ ਭਰੋਸਾ ਦਿੱਤਾ ਹੈਗਾ, ਕੀ ਲੱਗਦਾ ਹੈਗਾ ਤੁਹਾਨੂੰ?
ਹੈ ਜੀ?
ਮੰਤਰੀ ਸਾਹਿਬ ਨੇ ਤੁਹਾਨੂੰ ਭਰੋਸਾ ਦਿਵਾਇਆ ਹੈਗਾ ਵੀ ਜਲਦੀ ਜਿਹੜਾ ਉਹਦਾ ਹੱਲ ਕੀਤਾ ਜਾਊਗਾ, ਕੀ ਕਹੋਗੇ?
ਹਾਂ ਹਾਂ ਜੀ, ਆਈਂ ਕਹਾਂਗੇ ਵੀ ਸਾਡਾ ਘਰ ਬਣ ਜੇ, ਬਣਵਾ ਦੇ ਨਵਾਂ ਜੀ।
ਬੇਨਤੀ ਹੈ ਜੀ, ਸਾਡਾ ਸਾਰਾ ਕੰਧ ਡਿੱਗਣ ਵਾਲਾ ਗਾ, ਹੋਰ ਸਾਡਾ ਤਾਂ ਸਾਰਾ ਕੁਝ ਡਿੱਗਿਆ ਪਿਆ।
ਹਾਂ, ਘਰ ਬਣਵਾ ਦਿਓ ਨਾ, ਲੈਟਰਿੰਗਾਂ ਬਣਵਾ ਦਿਓ ਜੀ ਬਸ।
ਜੇ ਹੁਣ ਮੀਂਹ ਆ ਗਿਆ ਬਸ ਡਿੱਗਿਆ ਪਿਆ ਗਾ ਸਾਡਾ। ਨਿੱਕੇ ਨਿੱਕੇ ਬੱਚੇ ਨੇ ਜੀ, ਛੋਟੇ ਛੋਟੇ, ਬਸ ਹੁਣ ਜੇ ਡਿੱਗ ਗਿਆ ਕੁਛ ਨਹੀਂ ਰਹਿਣਾ। ਲੈਟਰਿੰਗ ਬਾਥਰੂਮ ਸਾਰਾ ਉਹ ਹੋਇਆ ਪਿਆ ਸਾਡਾ ਤਾਂ।
ਠੀਕ ਹੈ।
ਜੇ ਤੁਸੀਂ ਅੱਜ ਵੀ ਆ ਕੇ ਮੌਕਾ ਦੇਖੋ ਸਾਡੇ ਘਰੇ, ਸਾ-
ਹੋਰ ਗੁੰਜਾਇਸ਼ ਸਾਰੀ ਤਾਂ ਮੁੱਕ ਰਹੀ ਸਮਝ ਆਪਣੀ ਤਾਂ ਹੈ ਹੀ ਨਹੀਂ।
ਠੀਕ ਹੈ।
ਸਾਡੇ ਤਿੰਨ ਘਰਾਂ ਦਾ ਹਾਲ ਜਾ ਕੇ ਦੇਖੋ ਜੀ, ਬਹੁਤ ਬੁਰਾ ਹਾਲ ਪਿਆ ਹੈ।
ਹੋਰ ਪੂਰਾ ਕੰਧ ਕੁੰਦਾ
ਨਹੀਂ, ਹੁਣ ਤਾਂ ਮੰਤਰੀ ਸਾਹਿਬ ਨੇ ਤੁਹਾਨੂੰ ਭਰੋਸਾ ਦਿਵਾਇਆ ਹੈਗਾ, ਕੀ ਲੱਗਦਾ ਹੈਗਾ?
ਹਾਂ ਜੀ ਹਾਂ, ਹੁਣ ਦੇਖਦੇ ਹੀ ਚਲੋ ਕੀ ਕਹਿੰਦੇ ਨੇ ਮੰਤਰੀ ਸਾਹਿਬ।
ਦੇ ਦੇ ਹੁਣ ਜੀ, ਪਹਿਲੇ ਵੀ ਕਹਿ ਕੇ ਗਏ ਸੀਗੇ।
ਠੀਕ ਹੈ ਜੀ।
ਹਾਂ ਜੀ।
ਕੀ ਕਹੋਗੇ, ਮੰਤਰੀ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਸੜਕ ਨੂੰ ਲੈ ਕੇ ਵੀ ਜਿਹੜਾ ਸੜਕ ਦੀ ਸਮੱਸਿਆ ਕਰਕੇ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਪਾਣੀ ਵੜਦਾ ਸੀਗਾ?
ਸਮੱਸਿਆ ਤਾਂ ਇਹ ਹੈ, ਜਿਹੜੇ ਗਰੀਬ ਲੋਕਾਂ ਦੇ ਘਰ ਨੇ ਸਾਰੇ ਡਿੱਗ ਚੁੱਕੇ ਨੇ ਮੀਂਹ ਦੇ ਕਾਰਨ। ਜਿਹੜੀ ਸੜਕ ਹੈਗੀ ਬਹੁਤ ਜ਼ਿਆਦਾ ਉੱਚੀ ਬਣਾ ਚੁੱਕੇ ਨੇ ਕਿ ਉਹ ਲਿਮਟ ਤੋਂ ਜ਼ਿਆਦਾ ਉੱਚੀ ਹੈਗੀ। ਹੁਣ ਚੀਮਾ ਸਾਹਿਬ ਨੇ ਇਹੀ ਬੇਨਤੀ ਕੀਤੀ ਵੀ ਕਿਵੇਂ ਨਾ ਕਿਵੇਂ ਕਰਕੇ ਉਹ ਚੀਜ਼ ਦਾ ਹੱਲ ਕੀਤਾ ਜਾਵੇ।
ਚੀਮਾ ਸਾਹਿਬ ਨੇ।
ਉਹਨਾਂ ਕਿਹਾ ਵੀ ਥੋੜ੍ਹੇ ਸਮੇਂ ਤੱਕ ਵੀ ਉਹ ਹੋ ਜਾਊਗਾ ਜੀ, ਕਿਉਂਕਿ ਪਹਿਲਾਂ ਵੀ ਸਾਡੀਆਂ ਬਹੁਤ ਵੀਡੀਓ ਜਾ ਚੁੱਕੀਆਂ ਨੇ, ਹਾਲੇ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਜੀ। ਕਿਸੇ ਸਰਪੰਚ ਨੇ ਨਹੀਂ ਕੀਤਾ, ਕਿਸੇ ਨੇ ਕੁਝ ਨਹੀਂ ਕੀਤਾ ਜੀ ਹਾਲੇ ਤੱਕ। ਬਹੁਤ ਵੀਡੀਓ ਜਾ ਚੁੱਕੀਆਂ ਨੇ, ਹਾਲੇ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਜੀ। ਕਿਸੇ ਸਰਪੰਚ ਨੇ ਨਹੀਂ ਕੀਤਾ, ਕਿਸੇ ਨੇ ਕੁਝ ਨਹੀਂ ਕੀਤਾ ਜੀ ਹਾਲੇ ਤੱਕ।
ਆ ਲਿਆ ਕੱਲ
ਪਾਣੀ ਸਾਡੀਆਂ ਕੰਧਾਂ ਡਿੱਗਿਆ।
ਮੈਂ ਕਰਾਤਾ, ਉਹ ਕੱਲ ਜਾਂ ਪਰਸੋਂ ਨੂੰ ਐਸਡੀਓ ਆਊਗਾ, ਉਹ ਡਿਜ਼ਾਈਨ ਕਰਾ ਕੇ ਨੀਵੀਂ ਨੀਵੀਂ ਕਰਾਵਾਂਗੇ।
ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ।
ਉਦੋਂ ਨਹੀਂ ਨਾ ਉਹ ਕਿਸੇ ਨੇ ਮੌਕੇ ਤੇ ਕੀਤਾ ਹੈਗਾ, ਉਦੋਂ ਕਹਿੰਦੇ ਉਦੋਂ ਕਰ ਲੈਂਦੇ, ਉਦੋਂ ਲੇਟ ਹੋ ਗਿਆ।
ਨਿੱਕੇ ਨਿੱਕੇ ਬੱਚੇ ਨੇ, ਉਹੀ ਤਾਂ ਗੱਲ ਹੈ ਜੀ।
ਕਰਾਉਂਗਾ ਮੈਂ ਹੁਣ, ਮੈਂ ਕਹਿ ਤਾ ਭਾਈ ਹੋਊਗਾ, ਹੋਊਗਾ, ਚਿੰਤਾ ਨਾ ਕਰ, ਨਹੀਂ
ਸਾਡੇ ਤਾਂ ਨਿੱਕੇ ਨਿੱਕੇ ਬੱਚੇ ਨੇ, ਕੰਧਾਂ।
ਚੀਮਾ ਸਾਹਿਬ, ਕੀ ਕਹੋਗੇ ਜਿਵੇਂ ਇਹਨਾਂ ਦੀ ਮੁਸ਼ਕਲਾਂ ਨੇ ਲੋਕਾਂ ਦੀਆਂ ਜਿਹੜੀਆਂ ਇਹਨੂੰ ਆ ਰਹੀਆਂ ਨੇ ਸਮੱਸਿਆਵਾਂ,
ਹੋਊਗਾ। ਬਿਲਕੁਲ, ਕਿਸੇ ਨੇ ਜਿਹੜੀ ਆ ਪਹਿਲਾਂ ਗਲਤ ਢੰਗ ਨਾਲ ਡਿਜ਼ਾਈਨ ਬਣਾ ਕੇ ਨਾਲੀ ਜਿਹੜੀ ਆ ਉਹ ਉੱਚੀ ਚੱਕੀ ਸੀ, ਉਹਨੂੰ ਠੀਕ ਕਰਾਉਣ ਲਈ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਹਦਾਇਤ ਜਾਰੀ ਕੀਤੀ ਆ ਕਿ ਉਹਨੂੰ ਠੀਕ ਕਰਕੇ ਲੋਕਾਂ ਦੇ ਘਰਾਂ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਨਹੀਂ ਹੈਗਾ ਕਿ ਦੋ ਚਾਰ ਘਰਾਂ ਦਾ ਘਰ ਉੱਚੇ ਹੋ ਗਏ ਤਾਂ ਆਪਾਂ ਉੱਚੀ ਕਰ ਲਈਏ, ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਆ। ਸੋ ਬਿਲਕੁਲ ਇਹ ਜਿਹੜੀ ਨੀਵੀਂ ਕਰਾਵਾਂਗੇ, ਉਹਨੂੰ ਠੀਕ ਕਰਾਵਾਂਗੇ।
ਇਹਦਾ ਮਸਲਾ ਹੱਲ ਕਦੋਂ ਤੱਕ ਹੋ ਜਾਊਗਾ ਜੀ?
ਬਿਲਕੁਲ, ਮੈਂ ਡਿਊਟੀ ਲਾਤੀ ਅਫਸਰਾਂ ਦੀ, ਬੜੀ ਜਲਦੀ ਆ ਕੇ ਡਿਜ਼ਾਈਨ ਦੁਬਾਰਾ ਬਣਾ।
ਠੀਕ ਹੈ ਜੀ, ਧੰਨਵਾਦ।